ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਬਾਈ ਆਪਾਂ ਕੱਸਣ ਲੱਗੇ ਸੀ ਮਿੰਡਾ ਦੀ ਆਟੋ ਸਵਿੱਚ। ਇਹ ਟਰੈਕਟਰ ਤੇ ਕੱਸੀ ਸੀ, ਆਪਣੇ ਅੱਗੇ ਵੀ ਕੱਸੀ ਸੀਗੀ ਤੇ ਉਹ ਖਰਾਬ ਹੋ ਗਈ, ਹੁਣ ਦੁਬਾਰਾ ਕੱਸਣ ਲੱਗੇ ਆ। ਅਸੀਂ ਆਖਿਆ ਚੱਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦੇ ਆ। ਇਹ ਤੇ ਬਾਈ ਕੱਸ ਦਈਦੀ ਆ, ਅਰਥ ਕੱਟਿਆ ਵਾ ਸਾਡਾ ਕੱਲਾ, ਅਰਥ ਕੱਟ ਕੇ ਇਧਰੋਂ ਲਾ ਦਈਦਾ, ਇੱਕ ਉਧਰੋਂ ਇੱਕ ਉਧਰ ਸਿੰਬਲ ਕਰ ਦਈਦੀ ਆ। ਤੇ ਇਹ ਸੁੱਚ ਆ, ਇਹਦਾ ਫਾਇਦਾ ਆਈਂ ਆ, ਇੱਕ ਦੂਜੀ ਆਉਂਦੀ ਆ ਜਿਹਦੇ ਉੱਤੇ ਸੁੱਚ ਹੁੰਦੀ ਆ, ਇਹਦੇ ਚਾਬੀ ਨਿਕਲ ਜਾਂਦੀ ਆ। ਜੇ ਆਪਾਂ ਬਾਜ਼ਾਰ 'ਤੇ ਕਿਤੇ ਟਰੈਕਟਰ ਖਲਿਆਰਨਾ, ਉੱਥੇ ਆਪਾਂ ਚਾਬੀ ਕੱਢ ਕੇ ਆਪਦੇ ਨਾਲ ਲਿਜਾ ਸਕਦੇ ਹਾਂ। ਕੋਈ ਕਨੈਕਸ਼ਨ ਨਹੀਂ ਹੁੰਦਾ, ਸਾਰਾ ਕੱਟਿਆ ਜਾਂਦਾ। ਤੁਹਾਨੂੰ ਦਿਖਾਉਣੇ ਅੱਜ ਕੱਸਦੇ। ਆਵੇ ਬਈ ਆਪਾਂ ਨਾ ਦੋਵੇਂ ਤਾਰਾਂ, ਇੱਕ ਜਿਹੜਾ ਟਰੈਕਟਰ ਨੂੰ ਅਰਥ ਲੱਗਾ ਉਹ, ਇੱਕ ਬੈਟਰੀ ਵੱਲੋਂ ਆਉਂਦਾ। ਇਹਨਾਂ ਦੋਵਾਂ ਨੂੰ ਆਪਾਂ ਨਾ, ਇੱਕ ਮਿੰਟ ਤੁਹਾਨੂੰ, ਆਹ ਬੈਟਰੀ ਤੋਂ ਲਾ ਕੇ ਟਰੈਕਟਰ ਨੂੰ ਕੱਸਿਆ ਹੁੰਦਾ ਅਰਥ। ਇੱਕ ਆਪਾਂ ਉਹ ਖੋਲ੍ਹ ਲਿਆ, ਇੱਕ ਆਪਾਂ ਹੋਰ ਕੇਬਲ ਲਿਆ ਕੇ ਉਹਦੇ ਨਾਲ ਸਿੰਬਲ ਲਾ ਲਈ ਆ। ਸਿੰਬਲ ਲਾ ਕੇ ਉਵੇਂ ਹੀ ਕਰ ਲਿਆ। ਹੁਣ ਆਪਾਂ ਕੀ ਕਰਨਾ, ਇੱਕ ਤਾਰ ਉਧਰ ਤੇ ਇੱਕ ਤਾਰ ਉਧਰ ਇਹਨਾਂ ਦੇ ਲਾ ਦੇਣੀ ਆ। ਐਂ ਕਰ ਦੇਣਾ ਬਈ ਅੱਡੋ ਅੱਡ ਤਾਰਾਂ। ਕੱਸਣੀ ਤਾਂ ਬਹੁਤ ਸੌਖੀ ਆ ਬਈ, ਕੋਈ ਔਖੀ ਨਹੀਂ ਗੀ, ਪਰ ਇਹਦਾ ਸੁੱਖ ਬਹੁਤ ਜ਼ਿਆਦਾ ਆ, ਫਾਇਦਾ ਇਹਦਾ ਬਹੁਤ ਜ਼ਿਆਦਾ ਆ। ਕਿਤੇ ਵੀ ਬਾਜ਼ਾਰ ਦੇ ਵਿੱਚ ਟਰੈਕਟਰ ਖਲਿਆਰਨਾ, ਨਾਲ ਹੀ ਚਾਬੀ ਕੱਢ ਕੇ ਲੈ ਜਾਓ। ਦੂਜੀ ਸੁੱਚ ਹੁੰਦੀ ਆ, ਉਹ ਉੱਤੇ ਹੀ ਲੱਗੀ ਰਹਿ ਜਾਂਦੀ ਆ, ਉਹਨੂੰ ਤਾਂ ਬੰਦਾ ਉਵੇਂ ਛੱਡ ਹੀ ਸਕਦਾ, ਜਿਵੇਂ ਆਪਣੇ ਡੈਕ ਡੁੱਕ ਹੁੰਦਾ ਚਲਾ ਲੈਂਦੇ ਜਾਂ ਕਿਵੇਂ ਵੀ, ਹਨਾ। ਬਾਕੀ ਇੱਕ ਇਹਦਾ ਇਹ ਫਾਇਦਾ, ਸਿਆਲਾਂ ਦੇ ਵਿੱਚ ਚਾਬੀ ਕੱਢ ਕੇ ਰੱਖ ਦਿਓ, ਬੈਟਰੀ ਦਾ ਕਰੰਟ ਕੱਟਿਆ ਜਾਂਦਾ।
ਦੇਖੋ ਬਾਈ, ਤੁਹਾਨੂੰ ਦਿਖਾ ਵੀ ਦਿੰਦੇ ਆ, ਲਾਈਟਾਂ ਜਗਾ ਕੇ ਦਿਖਾ ਦਿੰਦੇ ਆ। ਲਾਈਟਾਂ ਜਗ ਪਈਆਂ ਨੇ। ਜਦੋਂ ਬਈ ਸਵਿੱਚ ਕੱਢਾਂਗੇ, ਦੇਖਿਓ ਤੁਸੀਂ ਉਧਰ ਬੰਦ ਹੋ ਗਿਆ ਨਾ, ਜਦੋਂ ਫੇਰ ਲਾਵਾਂਗੇ ਕਰੰਟ ਫੇਰ ਲੱਗ ਜਾਣਾ। ਇਦਾਂ ਹੀ ਆ, ਇਹ ਵਿੱਚੋਂ ਚਾਬੀ ਕੱਢ ਕੇ ਆਪਦਾ ਚਾਬੀ ਨਾਲ ਲੈ ਜਾਓ। ਦੋ ਚਾਬੀਆਂ ਹੁੰਦੀਆਂ, ਇੱਕ ਘਰੇ ਰੱਖ ਲਏ ਬੰਦਾ, ਇੱਕ ਨਾਲ ਰੱਖੇ ਆਪਦਾ, ਕਿਤੇ ਵੀ ਜਾਣਾ ਉਦੋਂ ਕੱਢ ਲਓ। ਬਹੁਤ ਵਧੀਆ ਚੀਜ਼ ਆ ਬਈ। ਤੁਹਾਨੂੰ ਕਹਾ ਦਿੰਦੇ, ਸਾਡੀ ਨਾ ਪੱਤੀ ਬਣਾ ਕੇ ਵਿੱਚ ਹੀ ਲਾਈ ਵੀ, ਉਹ ਵੀ ਤੁਹਾਨੂੰ ਦਿਖਾ ਹੀ ਦਿੰਦੇ ਆ। ਟਰੈਕਟਰ ਵਾਲੇ ਭਰਾਵਾਂ ਨੂੰ ਇਹਨਾਂ ਦੀ ਬਹੁਤ ਜ਼ਰੂਰਤ ਆ ਬਈ ਲਾਉਣ ਦੀ, ਇਹ ਲਾਉਣੀ ਚਾਹੀਦੀ ਆ। ਆਪਾਂ ਬਾਜ਼ਾਰ ਬਜੂਰ ਜਾਣਾ ਜਾਂ ਆਪਾਂ ਆਨੰਦਪੁਰ ਜਾਂਦੇ ਆ ਜਾਂ ਫਤਿਹਗੜ੍ਹ ਹਨਾ, ਕਿਤੇ ਵੀ ਜਾਂਦੇ, ਇਹ ਚੀਜ਼ ਦਾ ਫਾਇਦਾ ਬਹੁਤ ਆ। ਇੱਧਰ ਵੇਖੋ, ਤੁਹਾਨੂੰ ਸਾਰਾ ਦਿਖਾਉਂਦਾ।
ਆਪਣੀ ਬਾਈ ਇਹਦੇ ਵਿੱਚ ਕੱਸੀ ਆ, ਇੱਥੋਂ ਦੀ ਚਾਬੀ ਲਟਾਈ ਜਾਣੀ ਆ, ਇੱਥੋਂ ਦੀ ਚਾਬੀ ਨਿਕਲ ਜਾਣੀ ਆ। ਵੇਖਿਓ ਤੁਸੀਂ, ਚਾਬੀ ਪਾਤੀ ਨਾ, ਬਸ ਇਦਾਂ। ਜੇ ਕਿਤੇ ਆਪਾਂ ਬਾਜ਼ਾਰ ਬਜ਼ੂਰ ਚ ਰੁਕਣਾ, ਇਹਨੂੰ ਚਾਬੀ ਨੂੰ ਐਂ ਕਰਕੇ ਕੱਢ ਲੈਣੀ ਬਸ, ਤੇ ਆਪਦਾ ਪਾਲਸ਼ਾ ਜਿਹਾ ਲਾ ਦੇਣਾ। ਬਹੁਤ ਵਧੀਆ ਚੀਜ਼ ਆ ਬਾਈ। ਧੰਨਵਾਦ।